ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਲੰਚ ਬਰੰਚ ਪੂੜੀਆਂ ਤੇ ਛੋਲੇ ਬਣਾ ਰਹੇ ਹਾਂ, ਤੇ ਚਲੋ ਜੀ ਸ਼ੁਰੂ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਚਨੇ ਉਬਾਲ ਲਵਾਂਗੇ। ਇਹ ਦੇਖੋ, ਮੈਂ ਦੋ ਕੱਪ ਚਨੇ ਸੀ ਤੇ ਮੈਂ ਇਹ ਪਾਣੀ ਅੱਛੀ ਤਰ੍ਹਾਂ, ਓਨਾ ਪਾਣੀ ਪਾਣਾ ਕਿ ਅੱਛੀ ਤਰ੍ਹਾਂ ਚਨੇ ਡੁੱਬ ਜਾਣ। ਤੇ ਆਪਾਂ ਇਹ ਇੱਕ ਚਮ ਪਿੰਚ ਬਸ ਮੈਂ ਮਿੱਠਾ ਸੋਡਾ ਪਾਵਾਂਗੀ ਤੇ ਥੋੜ੍ਹਾ ਜਿਹਾ ਨਮਕ ਪਾ ਦਾਂਗੀ, ਠੀਕ ਹੈ। ਤੇ ਇਹਨੂੰ ਤੇ ਇਹ ਮੈਂ ਚਾਹ ਪੱਤੀ ਤੇ ਅੱਧਾ ਚਮਚ ਸਿਰਫ ਕਰਕੇ ਇਹਦੀ ਮੈਂ ਕਾਟਨ ਦੇ ਕੱਪੜੇ 'ਚ ਬੰਨ੍ਹ ਲਈ ਹੈ ਤੇ ਉਹ ਵਿੱਚ ਪਾ ਲਾਂਗੇ। ਥੋੜ੍ਹਾ ਜਿਹਾ ਇਹਦੇ ਨਾਲ ਨਾ ਕਲਰ ਸੋਹਣਾ ਹੋ ਜਾਂਦਾ। ਤੇ ਆਪਾਂ ਬਸ ਬੰਦ ਕਰਕੇ ਇਹਨੂੰ ਤੇ ਇਹ ਗੈਸ ਉੱਤੇ ਰੱਖ ਦਾਂਗੇ ਤੇ ਇਹਨੂੰ ਮੈਂ ਇੱਕ ਵਿਸਲ ਆਉਣ ਤੋਂ ਬਾਅਦ ਪੰਦਰਾਂ ਮਿੰਟ ਰੱਖਾਂਗੀ ਸਿਮ ਤੇ, ਤੇ ਸਾਡੇ ਜਿਹੜੇ ਚਨੇ ਆ ਬੋਇਲ ਹੋ ਜਾਣਗੇ, ਠੀਕ ਹੈ। ਬਸ ਚਨੇ ਬੋਇਲ ਕਰਕੇ ਫਿਰ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਹਾਂਜੀ, ਛੋਲੇ ਸਾਡੇ ਬੋਇਲ ਹੋ ਗਏ ਦੇਖੋ, ਤੇ ਬਹੁਤ ਸੋਹਣੇ ਉਬਲੇ ਆ। ਇਹ ਦੇਖੋ ਛੋਲੇ, ਇਹ ਦੇਖੋ ਕਿੰਨੇ ਸੌਫਟ ਹੋ ਗਏ ਆ। ਤੇ ਹੁਣ ਆਪਾਂ, ਮੈਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਬਣਾਉਂਦੀ ਹਾਂ, ਬਹੁਤੇ ਕੋਈ ਮਸਾਲੇ ਨਹੀਂ ਪਾਉਂਦੀ ਔਰ ਬਹੁਤਾ ਘਿਓ ਤੇਲ ਵੀ ਨਹੀਂ ਪੈਂਦਾ, ਬਹੁਤ ਅੱਛੇ ਬਣਦੇ ਆ। ਇਹਦੇ ਲਈ ਸਾਨੂੰ ਚਾਹੀਦਾ ਅਨਾਰਦਾਨਾ, ਜੀਰਾ, ਅਮਚੂਰ, ਅਮਚੂਰ ਪਾਊਡਰ, ਲਾਲ ਮਿਰਚ, ਚਾਟ ਮਸਾਲਾ, ਜੀਰਾ ਪਾਊਡਰ, ਨਮਕ, ਧਨੀਆ ਪਾਊਡਰ, ਹਰੀ ਮਿਰਚ, ਧਨੀਆ। ਤੇ ਇਹ ਮੈਂ ਇਮਲੀ ਦਾ ਪਲਪ ਥੋੜ੍ਹਾ ਜਿਹਾ, ਇਮਲੀ ਭਿਉਂ ਕੇ ਉਹਦਾ ਮੈਂ ਪਾਣੀ ਰੱਖ ਲਿਆ ਸੀ। ਤੇ ਇਹ ਪਿਆਜ਼, ਇਹ ਆਪਾਂ ਨਾਲ ਚਟਨੀ ਬਣਾਵਾਂਗੇ। ਤੇ ਗ੍ਰੀਨ ਚਟਨੀ ਵੀ ਮੈਂ ਪਹਿਲਾਂ ਵੀਡੀਓ ਪਾਈ ਹੈ, ਉਹ ਵੀ ਤੁਹਾਨੂੰ ਮੈਂ ਦੱਸਾਂਗੀ ਥੋੜ੍ਹੀ ਡਿਲੂਟ ਕਰਕੇ, ਉਹਦਾ ਵੀ ਕਰਾਂਗੇ। ਉਹ ਮੈਂ ਪਾਈ ਹੋਈ ਹੈ ਪਹਿਲਾਂ, ਮੈਂ ਇੱਥੇ ਹੁਣ ਤੁਹਾਨੂੰ ਨਹੀਂ ਦਿਖਾਈ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਆਪਣਾ ਪ੍ਰੋਸੈਸ। ਤੇ ਇਹ ਦੇਖੋ ਜੀ, ਪਹਿਲਾਂ ਆਪਾਂ ਨੇ ਤਵੇ ਤੇ ਇਹ ਮੈਂ ਜੀਰਾ ਥੋੜ੍ਹਾ ਜਿਹਾ ਰੋਸਟ ਕਰ ਲਾਂਗੀ। ਧਨੀਆ ਵੈਸੇ ਤਾਂ ਸਾਬਤ ਮੈਂ ਪਾਉਂਦੀ ਹਾਂ ਅੱਗੇ, ਅੱਜ ਮੇਰੇ ਕੋਲ ਸਾਬਤ ਹੈ ਨਹੀਂ ਸੀ, ਪੀਸਿਆ ਹੋਇਆ ਸੀ। ਇਹ ਥੋੜ੍ਹਾ ਜਿਹਾ ਹੋ ਜਾਏ ਤਾਂ ਫਿਰ ਆਪਾਂ ਇਹਨੂੰ ਧਨੀਆ ਵੀ ਵਿੱਚ ਪਾ, ਸੌਰੀ, ਅਨਾਰਦਾਨਾ, ਇਹ ਦੋਨੋਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਕਰ ਲਾਂਗੇ। ਇਹਦੇ ਨਾਲ ਨਾ ਚਨੇ ਦਾ ਕਲਰ ਬਹੁਤ ਸੋਹਣਾ ਆ ਜਾਂਦਾ ਹੈ। ਤੇ ਇਹਨੂੰ ਕਰਕੇ ਆਪਾਂ ਫਿਰ ਹਾਂਜੀ, ਇਹ ਸਾਡੇ ਛੋਲੇ ਹੋ ਗਏ ਬੋਇਲ। ਤੇ ਇਹ ਦੇਖੋ, ਆਪਾਂ ਹੁਣ ਇਹਨੂੰ ਬਣਾਵਾਂਗੇ। ਇਹ ਦੇਖੋ, ਇਹਦੇ ਮੈਂ ਇੱਕ ਕੜਛੀ ਤੇਲ ਪਾ ਲਈ ਵਿੱਚ, ਤੇ ਇਹ ਜੀਰਾ ਤੇ ਜਿਹੜਾ ਉਹ ਅਨਾਰਦਾਨਾ, ਇਹ ਮੈਂ ਤਵੇ ਤੇ ਕੀਤਾ ਸੀ ਰੋਸਟ, ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ, ਠੀਕ ਹੈ। ਤੇ ਇਹ ਅਦਰਕ ਥੋੜ੍ਹਾ, ਅਦਰਕ ਸ਼ਾਇਦ ਮੈਂ ਦੱਸਿਆ ਨਹੀਂ, ਅਦਰਕ ਤੇ ਹਰੀ ਮਿਰਚ ਪੀਸੀ, ਇਹ ਵੀ ਪਾ ਦਾਂਗੇ। ਇਹ ਥੋੜ੍ਹਾ ਜਿਹਾ ਰੋਸਟ ਹੋ ਜਾਏ, ਕੋਈ ਜ਼ਿਆਦਾ ਮਸਾਲੇ ਨਹੀਂ ਆਪਾਂ ਇਹਦੇ ਵਿੱਚ ਪਾਣੇ। ਤੇ ਇਹ ਆਪਾਂ ਹੁਣ ਪਾ ਦਿਆਂਗੇ ਧਨੀਆ ਪਾਊਡਰ, ਠੀਕ ਹੈ। ਬਸ ਇਹ ਸੁੱਕੇ ਮਸਾਲੇ ਪਾਣੇ ਆ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਬੜੇ ਈਜ਼ੀ ਹੈ ਔਰ ਬਹੁਤ ਅੱਛੇ ਬਣਦੇ ਆ। ਇਹ ਸਾਰੇ ਮਸਾਲੇ ਪਾ ਦਿਆਂਗੇ ਹੁਣ ਆਪਾਂ, ਜੀਰਾ, ਅਮਚੂਰ, ਨਮਕ, ਲਾਲ ਮਿਰਚ, ਇਹ ਸਾਰੇ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਬੋਇਲਡ ਚਨੇ ਪਾ ਦਿਆਂਗੇ। ਥੋੜ੍ਹੇ ਜਿਹੇ ਆਪਾਂ ਮੈਸ਼ ਕਰ ਦਿਆਂਗੇ। ਇਹਨਾਂ ਦੀ ਨਾ ਲੁੱਕ ਅੱਛੀ ਆ ਜਾਂਦੀ ਹੈ। ਤੇ ਤੁਸੀਂ ਜੇ ਥੋੜ੍ਹੀ ਜਿਹੀ ਗ੍ਰੇਵੀ ਜਿਹੀ ਹਲਕੀ ਜਿਹੀ ਰੱਖਣੀ ਹੈ ਤਾਂ ਉਸ ਹਿਸਾਬ ਨਾਲ ਪਾਣੀ ਪਾ ਲਓ। ਆਹ ਦੇਖੋ ਜੀ, ਮੈਂ ਥੋੜ੍ਹੇ ਜਿਹੇ ਮੈਸ਼ ਕਰਕੇ ਫਿਰ ਸਾਰੇ ਵਿੱਚ ਪਲਟ ਦਿਆਂਗੇ। ਗਰਮ ਹੈ ਡੋਂਗਾ। ਆਹ ਦੇਖੋ ਜੀ, ਬਸ। ਤੇ ਜੇ ਥੋੜ੍ਹੀ ਜਿਹੀ ਹੋਰ ਗ੍ਰੇਵੀ ਰੱਖਣੀ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਗਰਮ ਕਰਕੇ ਪਾਣੀ ਪਾ ਦਿਓ। ਮੈਂ ਬੋਇਲ ਕਰਨ ਵੇਲੇ ਥੋੜ੍ਹਾ ਹੀ ਪਾਣੀ ਪਾਇਆ ਸੀ, ਕਿਉਂਕਿ ਦੋ ਕੱਪ ਮੇਰੇ ਚਨੇ ਸੀ ਤੇ ਮੈਂ ਤਕਰੀਬਨ ਢਾਈ ਤਿੰਨ ਤਿੰਨ ਕੱਪ ਪਾਣੀ ਪਾਇਆ ਸੀ। ਤੇ ਚਲੋ ਜੀ, ਠੀਕ ਹੈ। ਇਹਨਾਂ ਨੂੰ ਹੁਣ ਆਪਾਂ ਥੋੜ੍ਹੀ ਦੇਰ ਮਸਾਲੇ ਵਿੱਚ ਰਚ ਜਾਣ। ਬਸ, ਕਿੰਨੇ ਸੌਖੇ ਆ ਨਾ ਬਣਾਉਣੇ। ਤੇ ਇਹ ਵਿੱਚ ਆਪਾਂ ਦੋ ਹਰੀਆਂ ਮਿਰਚਾਂ ਵੀ ਪਾ ਦਿੰਦੇ ਆ, ਜਿਹੜੀਆਂ ਲੰਬੀਆਂ ਕੱਟ ਕੇ ਰੱਖੀਆਂ ਸੀ। ਬਸ ਇਹਨੂੰ ਹੁਣ ਆਪਾਂ ਢੱਕ ਦਿਆਂਗੇ ਤੇ ਥੋੜ੍ਹਾ ਜਿਹਾ, ਸੌਰੀ, ਤੇ ਇਹਨਾਂ ਨੂੰ ਆਪਾਂ, ਮੈਂ ਆਟਾ ਪੂੜੀਆਂ ਲਈ ਤਿਆਰ ਕਰਦੀ ਹਾਂ। ਆਟਾ ਵੀ ਮੈਂ ਦੇਖੋ ਸਿੰਪਲ ਹੀ ਗੁੰਨਾਂਗੀ। ਦਿਖਾਵਾਂ, ਜਿੰਨਾ ਕੁ ਲੋੜ ਹੈ ਤੁਸੀਂ ਓਨਾ ਕੁ ਗੁੰਨ ਲਓ ਆਟਾ। ਇਹ ਮੈਂ ਤਿੰਨ ਕੁ ਕੱਪ ਆਟਾ ਰੱਖਿਆ ਨਿਕਾਲ ਕੇ, ਤੇ ਦੋ ਚਮਚ ਇਹਦੇ ਵਿੱਚ ਮੈਂ ਤੇਲ ਪਾ ਲਾਂਗੀ। ਇਹਦਾ ਨਾ ਟੇਸਟ ਬੜਾ ਅੱਛਾ ਆਉਂਦਾ। ਤੁਸੀਂ ਥੋੜ੍ਹਾ ਨਮਕ ਜਵੈਣ ਵੀ ਜੇ ਪਾਓ ਤਾਂ ਪਾ ਸਕਦੇ ਹੋ, ਤੇ ਥੋੜ੍ਹਾ ਜਿਹਾ ਪਾ ਹੀ ਲੈਂਦੀ ਹਾਂ ਮੈਂ ਵੀ ਜਵੈਣ, ਜੋ ਤੁਹਾਡਾ ਦਿਲ ਕਰੇ। ਟੇਸਟ ਵੀ ਅੱਛਾ ਹੁੰਦਾ ਤੇ ਡਾਈਜੈਸਟ ਵਾਸਤੇ ਵੀ ਠੀਕ ਹੁੰਦਾ। ਚਲੋ, ਬਸ ਇਹਨੂੰ ਆਪਾਂ ਹੁਣ ਇਹਦਾ ਆਟਾ ਇਸ ਤਰ੍ਹਾਂ ਗੁੰਨਣਾ ਹੈ ਕਿ ਰੋਟੀ ਤੋਂ ਥੋੜਾ ਜਿਹਾ ਸਖਤ ਤੇ ਜਿਵੇਂ ਆਪਾਂ ਮਟਰੀ ਦਾ ਜਾਂ ਮੱਠੀਆਂ ਦੇ ਬਣਾਉਂਦੇ ਆ, ਉਸ ਤਰ੍ਹਾਂ ਦਾ ਨਹੀਂ, ਉਹਦੇ ਨਾਲੋਂ ਥੋੜਾ ਜਿਹਾ ਨਰਮ। ਇਹ ਪਾਣੀ ਪਾ ਕੇ ਆਪਾਂ ਇਹਨੂੰ ਗੁੰਨੀ ਜਾਵਾਂਗੇ। ਮੈਂ ਤੁਹਾਨੂੰ ਫਿਰ ਦਿਖਾਉਂਦੀ ਹਾਂ ਗੁੰਨ ਕੇ। ਗੁੰਨ। ਹਾਂਜੀ, ਇਹ ਦੇਖੋ, ਸਾਡੇ ਆਟਾ ਸਾਨੂੰ ਇੰਨਾ ਕੁ ਸਖਤ ਚਾਹੀਦਾ। ਇਹਨੂੰ ਥੋੜਾ ਜਿਹਾ ਚੰਗੀ ਤਰ੍ਹਾਂ ਆਪਾਂ ਮਲ ਲਵਾਂਗੇ ਤਾਂ ਕਿ ਮੁਲਾਇਮ ਹੋ ਜਾਵੇ। ਆਟੇ ਨੂੰ ਜਿੰਨਾ ਮਲੋਗੇ ਅੱਛੀ ਤਰ੍ਹਾਂ ਤੇ ਉਨੀਆਂ ਪੂੜੀਆਂ ਜਿਹੜੀਆਂ ਸੌਫਟ ਬਣਨਗੀਆਂ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਲਈ ਰੈਸਟ ਲਈ ਰੱਖ ਦਿੰਦੇ ਹਾਂ ਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਮਲ ਲਾਂਗੇ। ਠੀਕ ਹੈ, ਇਹਨਾਂ ਨੂੰ ਆਪਾਂ ਦੇਖਦੇ ਹਾਂ ਸਾਡੇ ਚਨੇ ਕਿਸ ਤਰ੍ਹਾਂ ਨੇ, ਕੀ ਹਾਲ ਹੈ ਇਹਨਾਂ ਦਾ। ਇਹ ਦੇਖੋ ਜੀ, ਬਸ ਥੋੜਾ ਜਿਹਾ ਹੋਰ ਆਪਾਂ ਦੋ ਕੁ ਮਿੰਟ ਗੈਸ ਤੇ ਰੱਖਦੇ ਹਾਂ, ਅੱਛੀ ਤਰ੍ਹਾਂ ਰਚ ਜਾਏ ਮਸਾਲਾ। ਠੀਕ ਹੈ, ਫਿਰ ਦੇਖਦੇ ਹਾਂ। ਦੇਖੋ ਜੀ, ਸਾਡਾ ਆਟਾ ਹੋ ਗਿਆ ਦਸ ਪੰਦਰਾਂ ਮਿੰਟ। ਮੈਂ ਥੋੜਾ ਜਿਹਾ ਉੱਪਰ ਤੇਲ ਪਾ ਕੇ ਇਹਨੂੰ ਸੌਫਟ ਕਰ ਲੈਂਦੀ ਹਾਂ। ਵਿੱਚ ਮੈਦਾ ਵੀ ਕਈ ਲੋਕ ਪਾ ਲੈਂਦੇ ਆ, ਵੈਸੇ ਤਾਂ ਅਸੀਂ ਤੇ ਆਟਾ ਵੀ ਚੋਕਰ ਵਾਲਾ ਵਰਤਦੇ ਆ, ਇਸ ਲਈ ਸਾਡੀ ਪੂੜੀਆਂ ਸ਼ਾਇਦ ਜ਼ਿਆਦਾ ਲਾਲ ਨਾ ਹੋਣ, ਚਿੱਟੀਆਂ ਨਾ ਹੋਣ ਜ਼ਿਆਦਾ, ਵਾਈਟ। ਚਲੋ, ਹੈਲਦੀ ਚੀਜ਼ ਵੀ ਖਾਣੀ ਚਾਹੀਦੀ ਹੈ। ਤੁਸੀਂ ਵਿੱਚ ਮੈਦਾ ਵੀ ਥੋੜਾ ਜਿਹਾ ਮਿਕਸ ਕਰ ਸਕਦੇ ਹੋ, ਜਿਵੇਂ ਦੋ ਕੱਪ ਆਟਾ ਕਣਕ ਦਾ ਤੇ ਇੱਕ ਕੱਪ ਮੈਦਾ ਪਾ ਲਓ। ਇਹ ਦੇਖੋ ਜੀ, ਇਹ ਸਾਡਾ ਇਸ ਤਰ੍ਹਾਂ ਹੋ ਗਿਆ ਤਿਆਰ। ਤੇ ਬਸ ਹੁਣ ਇਹਦੀਆਂ ਆਪਾਂ ਛੋਟੀਆਂ ਛੋਟੀਆਂ ਲੋਈਆਂ ਬਣਾ ਲਾਂਗੇ। ਆਟੇ ਨੂੰ ਢੱਕ ਕੇ ਰੱਖਣਾ, ਨਹੀਂ ਤਾਂ ਸੁੱਕ ਜਾਏਗਾ। ਇਸ ਤਰ੍ਹਾਂ ਕਰਕੇ ਇਹ ਦੇਖੋ, ਇਹ ਤੁਸੀਂ ਚਾਹੇ ਵੱਡਾ ਸਾਈਜ਼ ਰੱਖ ਲਓ, ਛੋਟਾ ਰੱਖ ਲਓ, ਜਿੰਨਾ ਵੀ ਰੱਖਣਾ ਚਾਹੁੰਦੇ ਹੋ। ਠੀਕ ਹੈ, ਇਸ ਤਰ੍ਹਾਂ ਦੀਆਂ ਬਣਾ ਕੇ ਤੇ ਫਿਰ ਇਹਨਾਂ ਨੂੰ ਆਪਾਂ ਨੇ ਗੋਲ ਗੋਲ ਪੇੜੇ ਵਰਗਾ ਬਣਾ ਲੈਣਾ। ਦੇਖੋ ਜੀ, ਇਹ ਫਿਰ ਆਪਾਂ ਇਹਨੂੰ ਵੇਲਦੇ ਜਾਵਾਂਗੇ ਤੇ ਤਲਦੇ ਜਾਵਾਂਗੇ। ਇਹ ਦੇਖੋ, ਹਾਂਜੀ, ਤੇ ਇਸ ਤਰ੍ਹਾਂ ਸਾਰੀਆਂ ਬਣਾਵਾਂਗੇ। ਥੋੜ੍ਹੀਆਂ ਜਿਹੀ ਬਣਾ ਕੇ ਤਲ ਕੇ, ਮੈਂ ਤਾਂ ਫਿਰ ਗਰਮ ਗਰਮ ਸਾਰੇ ਪਸੰਦ ਕਰਦੇ ਆ ਨਾ, ਮੈਂ ਦੱਸਦੀ ਹਾਂ। ਤੇ ਇਹ ਦੇਖੋ, ਹੁਣ ਸਾਡੇ ਚਨੇ ਬਸ ਹੋ ਗਏ ਤਿਆਰ। ਸਾਨੂੰ ਇੰਨੀ ਕੁ ਚਾਹੀਦੀ ਹੈ, ਕਿਉਂਕਿ ਇਹ ਠੰਡੇ ਥੋੜ੍ਹੇ ਜਿਹੇ ਹੋ ਕੇ ਨਾ ਹੋਰ ਗ੍ਰੇਵੀ ਘੱਟ ਜਾਂਦੀ ਹੈ। ਠੀਕ ਹੈ, ਫਿਰ ਥੋੜ੍ਹੇ ਹੋਰ ਸਖਤ ਹੋ ਜਾਣਗੇ। ਤੇ ਇਹ ਦੇਖੋ, ਆਪਾਂ ਬਸ ਇੰਨਾ ਕੁ ਉੱਤੇ ਪਾ ਦਿਆਂਗੇ ਧਨੀਆ ਤੇ ਥੋੜ੍ਹੇ ਜਿਹੇ ਅਦਰਕ ਦੇ ਲੱਛੇ। ਠੀਕ ਹੈ, ਬਸ ਆਪਾਂ ਗੈਸ ਕਰ ਦਿਆਂਗੇ ਬੰਦ। ਤੇ ਇਹ ਤੇਲ ਮੈਂ ਉੱਪਰ ਰੱਖਿਆ ਹੋਇਆ ਹੈ। ਤੇ ਹੁਣ ਆਪਾਂ ਦੇਖੋ ਜੀ ਪੂੜੀਆਂ ਤਲਦੇ ਹਾਂ ਤੇ ਫਿਰ ਤਿਆਰ ਹੋ ਜਾਓ, ਜਿਨ੍ਹਾਂ ਨੇ ਖਾਣੇ ਆ ਆ ਜਾਓ। ਚਲੋ ਜੀ, ਹਾਂਜੀ, ਇਹ ਸਾਡਾ ਤੇਲ ਹੋ ਗਿਆ ਗਰਮ ਤੇ ਜਰਾ ਕੁ ਆਟਾ ਪਾ ਕੇ ਦੇਖ ਲਓ। ਇਹ ਦੇਖੋ, ਫੁੱਲ ਕੇ ਆ ਗਿਆ ਉੱਪਰ, ਤਾਂ ਇਹਦਾ ਮਤਲਬ ਸਾਡਾ ਤੇਲ ਜਿਹੜਾ ਹੁਣ ਠੀਕ ਗਰਮ ਹੋ ਗਿਆ, ਜਿੰਨਾ ਸਾਨੂੰ ਚਾਹੀਦਾ। ਇਹ ਨਾ ਤਾਂ ਬਹੁਤਾ ਜ਼ਿਆਦਾ ਗਰਮ ਹੋਣਾ ਚਾਹੀਦਾ ਤੇ ਨਾ ਬਹੁਤਾ ਘੱਟ, ਬਸ ਇਹ ਆਪਣੇ ਧਿਆਨ ਰੱਖਣਾ। ਤੇ ਇਹ ਆਪਾਂ ਨੇ ਪੂੜੀ ਵੇਲੀ ਹੋਈ ਹੈ, ਆ ਦੇਖੋ, ਇਹਨੂੰ ਪਾਓ, ਵਿੱਚ ਪਾਓ ਤੇ ਇਹ ਥੋੜ੍ਹਾ ਜਿਹਾ ਇਸ ਤਰ੍ਹਾਂ ਪਾ ਕੇ ਥੋੜ੍ਹਾ ਜਿਹਾ ਉੱਤੋਂ ਇਸ ਤਰ੍ਹਾਂ ਦਬਾਓ ਤੇ ਇਹ ਜਿਹੜੀ ਪੂੜੀਆਂ ਐਨ ਫੁੱਲ ਕੇ ਤੁਹਾਡੀਆਂ ਹੋਣਗੀਆਂ ਤਿਆਰ। ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋਣ ਤੱਕ। ਦੇਖੋ, ਦੇਖੋ ਜੀ, ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਇੱਥੇ ਰੋਕ ਲਓ ਤਾਂ ਕਿ ਇਹ ਤੇਲ ਜਿਹੜਾ ਨਿਕਲ ਜਾਏ। ਵੈਸੇ ਤੇਲ ਵਿੱਚ ਭਰਦਾ ਨਹੀਂ, ਜਦੋਂ ਆਪਾਂ ਜ਼ਿਆਦਾ ਉਹਦੇ 'ਚ ਤੇਲ ਪਾ ਲੈਂਦੇ ਆ ਨਾ ਆਟੇ ਵਿੱਚ, ਫਿਰ ਬਹੁਤ ਹੈਵੀ ਹੋ ਜਾਂਦੀਆਂ। ਤੇ ਇਹ ਦੇਖੋ, ਪੂੜੀਆਂ ਬਹੁਤ ਮਨਪਸੰਦ ਬੱਚਿਆਂ ਦੀਆਂ ਵੀ, ਵੱਡਿਆਂ ਦੀਆਂ ਵੀ। ਬਣਾਓ ਤੇ ਖਾਓ। ਦੇਖੋ, ਬਹੁਤ ਅੱਛੀਆਂ ਬਣਦੀਆਂ ਔਰ ਇਹ ਬੜੀਆਂ ਹੀ ਹਲਕੀਆਂ। ਤੇ ਚਾ ਉਹਦੇ ਵਿੱਚ ਛੋਲੇ ਤਾਂ ਮੈਂ ਕੋਈ ਜ਼ਿਆਦਾ ਨਾ ਮਸਾਲੇ ਕੁਛ ਨਹੀਂ ਜ਼ਿਆਦਾ ਪਾਇਆ ਹੋਇਆ। ਬੱਚਿਆਂ ਨੂੰ ਟਿਫਨ 'ਚ ਦਿਓ, ਜਿਵੇਂ ਮਰਜ਼ੀ। ਇਹ ਦੇਖੋ, ਇਹ ਦੇਖੋ ਜੀ, ਠੀਕ ਹੈ, ਠੀਕ ਹੈ। ਉਮੀਦ ਹੈ ਮੇਰੀ ਰੈਸਪੀ ਤੁਹਾਨੂੰ ਪਸੰਦ ਹੋਵੇਗੀ। ਹੁਣ ਆਪਾਂ ਪਲੇਟਿੰਗ ਕਰਦੇ ਹਾਂ ਇਹ ਕਰਕੇ। ਇਹ ਦੇਖੋ ਜੀ, ਅਸੀਂ ਜਿਹੜਾ ਇਮਲੀ ਦਾ ਪਲਪ ਕੱਢਿਆ ਸੀ, ਉਹਦੇ ਵਿੱਚ ਇਹ ਪਿਆਜ਼ ਪਾਤੇ, ਥੋੜ੍ਹਾ ਨਮਕ, ਥੋੜ੍ਹੇ ਹੋਰ ਪਿਆਜ਼ ਪਾ ਦਿੰਦੇ ਹਾਂ ਤੇ ਥੋੜ੍ਹੀ ਜਿਹੀ ਲਾਲ ਮਿਰਚ। ਦੇਖੋ ਜੀ, ਇਹ ਸਾਡੇ ਹੋ ਗਏ।
ਸਾਡੇ ਪਿਆਜ਼, ਖੱਟੇ ਵਾਲੇ ਪਿਆਜ਼। ਤੇ ਇਹ ਹੁਣ ਆਪਾਂ ਪਲੇਟ ਸਜਾਉਂਦੇ ਆ। ਇਹ ਦੇਖੋ ਜੀ, ਇਹ ਰੱਖੀਆਂ ਪੂਰੀਆਂ ਤੇ ਇਹ ਪਿਆਜ਼, ਚਨੇ, ਦੇਖੋ ਜੀ, ਥੋੜਾ ਅਨਾਰਦਾਨਾ, ਸੌਰੀ, ਧਨੀਆ। ਇਹ ਲਓ ਜੀ, ਸਾਡਾ ਇਹ ਹੋ ਗਿਆ। ਤੇ ਇਹ ਸਾਡੀ ਗ੍ਰੀਨ ਚਟਨੀ, ਇਹ ਆਪਾਂ ਸਪੂਨ ਇੱਥੇ ਰੱਖ ਦਿੰਦੇ ਹਾਂ। ਇਹ ਨਾ ਚਨੇ ਵਿੱਚ ਤੁਸੀਂ ਪਾ ਕੇ ਪਿਆਜ਼ ਤੇ ਗ੍ਰੀਨ ਚਟਨੀ ਖਾਓ, ਬਹੁਤ ਅੱਛੀ ਲੱਗਦੀ ਹੈ। ਇਹ ਸਾਡੀ ਜਿਹੜੀ ਖਾਲੀ ਰਹਿ ਗਈ ਕਟੋਰੀ, ਉੱਥੇ ਆਪਾਂ ਅਚਾਰ ਰੱਖ ਦਿੰਦੇ ਹਾਂ। ਠੀਕ ਹੈ ਜੀ, ਖਾਓ, ਮਜ਼ੇ ਕਰੋ। ਠੀਕ ਹੈ, ਜਿਹੜੇ ਨਵੇਂ ਆ ਮੇਰੇ ਚੈਨਲ ਤੇ ਸਬਸਕ੍ਰਾਈਬ ਕਰਨਾ ਜ਼ਰੂਰ ਤੇ ਲਾਈਕ ਤੇ ਸ਼ੇਅਰ ਵੀ ਕਰਨਾ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ।